ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਆਹ ਜੋ ਮਹਿਕਪ੍ਰੀਤ ਵਾਲਾ ਮੁੱਦਾ ਖਿਲਰਿਆ ਪਿਆ ਵਾ, ਇਹਦੇ ਤੇ ਆਪਾਂ ਥੋੜੀ ਜਿਹੀ ਗੱਲ ਕਰਾਂਗੇ। ਵੈਸੇ ਇਹ ਕੁੜੀ ਤਾਂ ਬਹੁਤ ਹੀ ਬੇਸ਼ਰਮ ਆ। ਜਦੋਂ ਕਿਸੇ ਦੇ ਪਿਓ ਦੀ ਡੈਥ ਹੁੰਦੀ ਆ ਤਾਂ ਉਸ ਘਰ ਵਿੱਚ ਅਤੇ ਉਸ ਘਰ ਦੇ ਸਾਰੇ ਮੈਂਬਰਾਂ ਦਾ ਦਿਮਾਗ ਕਿਸੇ ਹੋਰ ਪਾਸੇ ਜਾਂਦਾ ਹੀ ਨਹੀਂ, ਕੁਝ ਹੋਰ ਕਰਨ ਨੂੰ ਦਿਲ ਹੀ ਨਹੀਂ ਕਰਦਾ। ਪਰ ਇਹ ਮਹਾਰਾਣੀ ਪਟਿਆਲਾ 'ਚ ਇੰਨੀ ਹਿੰਮਤ ਆ ਜਾਂ ਇੰਨਾ ਕੁ ਸਟੋਰਪੁਣਾ ਆ ਕਿ ਇੰਸਟਾ ਤੇ ਰੀਲਾਂ ਅਤੇ ਸਟੋਰੀਆਂ ਪਾਈਆਂ ਜਾ ਰਹੀਆਂ ਨੇ। ਇਹ ਵਾਲੀ ਸਟੋਰੀਆਂ ਇਸ ਨੇ ਅਪਲੋਡ ਕਰਨ ਤੋਂ ਬਾਅਦ ਥੋੜੇ ਹੀ ਟਾਈਮ ਬਾਅਦ ਡਿਲੀਟ ਕਰ ਦਿੱਤੀਆਂ ਸੀ। ਹੋ ਸਕਦਾ ਬੈਕਲੈਸ਼ ਮਿਲਿਆ ਹੋਵੇ, ਤੁਸੀਂ ਵੀ ਦੇਖ ਲਈਆਂ ਹੋਣਗੀਆਂ। ਤੁਸੀਂ ਖੁਦ ਦੱਸੋ ਯਾਰ, ਜੇ ਕਿਸੇ ਦੇ ਪਿਓ ਦੀ ਡੈਥ ਹੋਈ ਹੋਵੇ ਤਾਂ ਉਸ ਦਾ ਮਨ ਕਰੇਗਾ ਸਟੋਰੀ ਪਾਉਣ ਦਾ? ਬਿਲਕੁਲ ਵੀ ਨਹੀਂ। ਪਰ ਜਿਸ ਨੇ ਇੰਨੇ ਵੱਡੇ ਵੱਡੇ ਦੁੱਖ ਸਹੇ ਹੋਣ, ਅੱਠ ਅੱਠ ਇੰਚ ਦੇ ਦੁੱਖ, ਤਾਂ ਇਹੋ ਜਿਹੀ ਕੁੜੀ ਨੂੰ ਆਪਣੇ ਪਿਓ ਦੀ ਮੌਤ ਦਾ ਕੀ ਫਰਕ ਪੈਣਾ? ਵੈਸੇ ਮਜ਼ਾਕ ਤੋਂ ਹਟ ਕੇ ਇਹ ਮਹਿਕਪ੍ਰੀਤ ਨੇ ਆਪਣੇ ਦਾਦੇ ਨੂੰ ਧਮਕੀ ਦੇ ਕੇ ਸਟੋਰੀ ਪਾਈ ਸੀ, ਜਿਹਦੇ ਵਿੱਚ ਮਿਸ you ਬਾਪੂ ਵਗੈਰਾ ਪਤਾ ਨਹੀਂ ਕੀ ਕੀ ਲਿਖਿਆ ਹੋਇਆ ਸੀ। ਜੇ ਪਿਓ ਦੀ ਇੰਨੀ ਹੀ ਫਿਕਰ ਸੀ ਤਾਂ ਉਦੋਂ ਪਿਓ ਅਤੇ ਦਾਦੇ ਦੀ ਗੱਲ ਕਿਉਂ ਨਹੀਂ ਮੰਨੀ? ਇਹ ਸਭ ਦਿਖਾਵਾ ਆ, ਐਕਟਿੰਗ ਆ। ਜਿਹਨੂੰ ਸੱਚੀ ਵਿੱਚ ਫਿਕਰ ਹੁੰਦੀ ਆ, ਉਹ ਤਾਂ ਇੰਨਾ ਕਲੇਸ਼ ਦੇਖਣ ਤੋਂ ਬਾਅਦ ਫਾਹਾ ਲੈ ਲੈਂਦਾ ਆ, ਤੇ ਇੱਥੇ ਸਾਲਾ ਫਾਹਾ ਲੈਣਾ ਤਾਂ ਬਹੁਤ ਦੂਰ ਦੀ ਗੱਲ, ਇੱਥੇ ਸਟੋਰੀਆਂ ਪਾਈਆਂ ਜਾ ਰਹੀਆਂ ਨੇ। ਮੈਂ ਆਪਣੀਆਂ ਬਹੁਤ ਸਾਰੀ ਵੀਡੀਓਜ਼ ਵਿੱਚ ਬੋਲਦਾ ਸੀ ਕਿ ਕੁੜੀਆਂ ਨੂੰ ਇੰਡੀਪੈਂਡੈਂਟ ਨਾ ਬਣਾਓ, ਐਨੀ ਖੁੱਲ੍ਹ ਨਾ ਦਿਓ, ਪਰ ਲੋਕ ਮੈਨੂੰ ਕਮੈਂਟ ਵਿੱਚ ਗਾਲਾਂ ਕੱਢਦੇ ਸੀ। ਅੱਜ ਦੇਖ ਲਓ, ਮੇਰੀ ਗੱਲ ਸੱਚ ਹੋਈ, ਮੈਂ ਜਿੱਤ ਗਿਆ। ਇਹ ਦੋ ਤਿੰਨ ਮੁੰਡਿਆਂ ਨਾਲ ਭੱਜ ਗਈ ਸੀ। ਇਹਦੇ ਵਿੱਚ ਇੰਨੀ ਹਿੰਮਤ ਕਿਵੇਂ ਆਈ? ਕਿਉਂਕਿ ਇਹ ਸੈਲਫ ਇੰਡੀਪੈਂਡੈਂਟ ਆ, ਇਹ ਖੁਦ ਕਮਾ ਸਕਦੀ ਆ ਰੀਲਾਂ ਅਤੇ ਵਲੋਗਾਂ ਤੋਂ, ਤੇ ਇਹਨੂੰ ਪਤਾ ਸੀ ਕਿ ਘਰੋਂ ਬਾਹਰ ਰਹਿ ਕੇ ਇਸ ਦਾ ਗੁਜ਼ਾਰਾ ਹੋ ਸਕਦਾ ਸੀ। ਪਰ ਹੁਣ ਲੋਕਾਂ ਤੋਂ ਡਰਦੇ ਇਹ ਵਲੋਗ ਵੀ ਨਹੀਂ ਪਾ ਸਕਦੀ। ਹੁਣ ਕੀ ਕਰੂਗੀ? ਜਾਂ ਤਾਂ ਵਲੋਗ ਪਾਊਗੀ ਜਾਂ ਕੋਈ ਮਤਲਬ ਰੋ ਕੇ ਐਦਾਂ ਦੀ ਕੋਈ ਵੀਡੀਓ ਬਣਾ ਦੇਗੀ ਸਿੰਪਥੀ ਲੈਣ ਲਈ। ਮੇਰੇ ਤੋਂ ਲਿਖਵਾ ਕੇ ਲੈ ਲਓ, ਇੱਦਾਂ ਦੀ ਵੀਡੀਓ ਜ਼ਰੂਰ ਪਏਗੀ ਦੋ ਤਿੰਨ ਦਿਨ ਬਾਅਦ। ਵੈਸੇ ਇਸ ਦੇ ਦਾਦੇ ਨੇ ਵੀ ਬਹੁਤ ਗਲਤ ਕੀਤਾ ਹੈ। ਸਗੋਂ ਪਿਓ ਨੂੰ ਮਾਰਨ ਦਾ ਕੀ ਫਾਇਦਾ? ਮਾਰਨਾ ਸੀ ਤਾਂ ਇਹ ਮੁਸਕਾਨ ਨੂੰ ਮਾਰਦਾ, ਬਦਲਾ ਤਾਂ ਪੂਰਾ ਹੋ ਜਾਂਦਾ ਅਤੇ ਸੰਸਾਰ ਵਿੱਚ ਇੱਜ਼ਤ ਵੀ ਵੱਧ ਜਾਣੀ ਸੀ। ਪਰ ਹਾਲੇ ਦਾਦਾ ਫਰਾਰ ਆ, ਉਹ ਕੁਝ ਵੀ ਕਰ ਸਕਦਾ ਆ। ਵੈਸੇ ਇਹ ਮੁਸਕਾਨ ਸਾਡੇ ਇਲਾਕੇ ਦਾ ਹੀ ਮਾੜਾ ਬੀਜ ਆ, ਸਾਡੇ ਇਲਾਕੇ ਨੂੰ ਵੀ ਮਾੜੀ ਸਾਈਡ ਤੋਂ ਮਸ਼ਹੂਰ ਕਰ ਦਿੱਤਾ ਇਹਨੇ। ਵੈਸੇ ਦੇਖੋ, ਇਹ ਇੰਟਰਨੈਟ ਕਿੰਨਾ ਖਤਰਨਾਕ ਹੋ ਸਕਦਾ ਆ, ਇਹ ਸਭ ਤੋਂ ਵੱਡੀ ਐਗਜ਼ਾਮਪਲ ਆ। ਇੰਟਰਨੈਟ ਤੇ ਇੰਨਾ ਗੰਦ ਪੈ ਰਿਹਾ ਆ ਕਿ ਨਾ ਚਾਹੁੰਦੇ ਹੋਏ ਵੀ ਬੱਚਾ ਗਲਤ ਰਾਹ ਤੇ ਚੱਲ ਸਕਦਾ ਆ। ਬਾਕੀ ਮੈਂ ਸੁਣਿਆ ਆ ਮੁਸਕਾਨ ਦੇ ਮਾਂ ਪਿਓ, ਮਾਂ ਅਤੇ ਉਹਦੇ ਨਾਨਾ ਨਾਨੀ ਵੀ ਮੁਸਕਾਨ ਨਾਲ ਮਿਲੇ ਹੋਏ ਸੀ। ਸੋ ਜਿਸ ਘਰ ਦਾ ਬੀਜ ਹੀ ਮਾੜਾ ਆ, ਤੁਸੀਂ ਉਹਦੇ ਤੋਂ ਕੀ ਐਕਸਪੈਕਟ ਕਰੋਗੇ? ਦੇਖੋ, ਕਿਸੇ ਬੰਦੇ ਵਿੱਚ ਵੀ ਦੋ ਮਾੜੀਆਂ ਗੱਲਾਂ ਹੁੰਦੀਆਂ ਨੇ ਜਾਂ ਇੱਕ ਇੱਕ ਮਾੜੀ ਗੱਲ ਹੁੰਦੀ ਆ, ਨਾ ਕਿ ਸਾਰੀਆਂ ਹੀ ਮਾੜੀ ਗੱਲਾਂ ਹੁੰਦੀਆਂ ਨੇ। ਪਰ ਇਸ ਮੁਸਕਾਨ ਦੀ ਤਾਂ ਹਰੇਕ ਗੱਲ ਹੀ ਮਾੜੀ ਆ। ਮੁੰਡਿਆਂ ਤੋਂ ਪੈਸੇ ਖਾਣਾ, ਮੁੰਡਿਆਂ ਨਾਲ ਅਸ਼ਲੀਲ ਗੱਲਾਂ ਕਰਨੀਆਂ, ਦੋ ਤਿੰਨ ਮੁੰਡਿਆਂ ਨਾਲ ਭੱਜ ਜਾਣਾ, ਪਿਓ ਨੂੰ ਮਰਵਾ ਦੇਣਾ, ਇੰਨੀਆਂ ਮਾੜੀਆਂ ਗੱਲਾਂ, ਉੱਪਰੋਂ ਵਲੋਗ ਪਾਣੇ। ਸੋਚੋ ਯਾਰ, ਇਹ ਗੱਲਾਂ ਤੇ ਤਾਂ ਮੈਂ ਇੱਕ ਹੋਰ ਵੀਡੀਓ ਬਣਾਵਾਂਗਾ ਜਿਸ ਵਿੱਚ ਮੈਂ ਇਹਦੀਆਂ ਮਾੜੀਆਂ ਗੱਲਾਂ ਹੀ ਦੱਸਾਂਗਾ। ਕੁਝ ਲੋਕ ਬੋਲਦੇ ਆ ਕਿ ਮੈਂ ਵੀਡੀਓ ਬਹੁਤ ਛੋਟੀ ਬਣਾਉਂਦਾ, ਤਾਂ ਇਸ ਦਾ ਕਾਰਨ ਇਹ ਆ ਕਿ ਮੇਰੇ ਕੋਲ ਦਸ ਹਜ਼ਾਰ ਵਾਲਾ ਰੈਡਮੀ ਵਾਲਾ ਫੋਨ ਆ ਅਤੇ ਉਸ ਵਿੱਚ ਮੈਂ ਵੱਡੀ ਵੀਡੀਓ ਨਹੀਂ ਬਣਾ ਸਕਦਾ। ਬਾਕੀ ਤੁਸੀਂ ਯਾਰ ਇਹ ਮੁਸਕਾਨ ਵਾਲੇ ਟੌਪਿਕ ਤੇ ਕੀ ਸੋਚਦੇ ਹੋ, ਮੈਨੂੰ ਕਮੈਂਟ ਜ਼ਰੂਰ ਕਰਿਓ। ਧੰਨਵਾਦ।